ਗਰੀਬਾਂ ਦੀ ਕਣਕ ਨੂੰ ਲੈ ਕੇ ਰੌਲਾ ਪੈ ਗਿਆ। ਪਿੰਡ ਸੁਰ ਸਿੰਘ ਅ, ਵਾਲਾ ਹੈਗਾ ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਆ ਲੋਕ ਜਿਹੜੇ ਨੇ ਇਹ ਖੜੇ ਨੇ ਔਰ ਕਣਕ ਜਿਹੜੀ ਆ ਉਹ ਇਹ ਕਹਿੰਦੇ ਨੇ ਵੀ ਪਾਸੇ ਕਿਤੇ ਜਿਹੜੀ ਆ ਉਹ ਅ, ਵੇਚੀ ਜਾ ਰਹੀ ਸੀ। ਔਰ ਇਸ ਕਿੱਥੇ ਕਣਕ ਪਈ ਜਿਹੜੀ ਵੇਚ ਰਹੇ
ਭਾਈ ਜੀ, ਆ ਪ੍ਰਾਈਵੇਟ ਘਰ ਪਈ, ਇਹ ਪ੍ਰਾਈਵੇਟ ਘਰ ਆ ਕਿਸੇ ਸਰਕਾਰੀ, ਤਰਖਾਨ ਸਿੰਘਾਂ ਦਾ ਘਰ ਹੈ, ਠੀਕ ਹੈ, ਉੱਥੇ ਰੱਖ ਕੇ ਵੇਚਣ ਦਾ ਸੀ।
ਇਹ ਕਣਕ ਰੂਪ ਸਿੰਘ ਸਨ ਆਫ ਗੁਰਾ ਸਿੰਘ ਜੀ, ਰੂਪ ਸਿੰਘ ਗੁਰਾ ਸਿੰਘ।
ਮੈਂ ਨਾ ਕੱਲ ਦਾ ਕੱਲ ਦਾ ਮਗਰ ਲੱਗਾ ਕਿਤੇ।
ਆਹ ਕਣਕ ਨਹੀਂ, ਇਹ ਸਰਕਾਰੀ ਕਣਕ ਆ?
ਹਾਂ, ਇੱਕ ਮਿੰਟ,
ਆਹ ਕਣਕ ਹੈ ਸਰਕਾਰੀ ਕਣਕ।
ਕਿੱਥੇ ਕਿ-
ਮੈਂ ਕੱਲ ਦਾ ਮਗਰ ਲੱਗਾ ਸੀ। ਮੈਂ ਮੇਰੀ ਕਣਕ ਨਹੀਂ ਆਈ ਸੀ, ਛੇ ਮਹੀਨੇ ਹੋ ਗਏ ਆ। ਸਾਡੀ ਛੋਟੇ ਭਾਈ ਦੀ ਘਰ ਦੀ ਹੁਣ ਗਾਲਾਂ ਕੱਢੀਆਂ ਨੇ, ਕਹਿੰਦਾ ਪਟਣਾ ਜੋ ਪੱਟ ਲਓ। ਉਹ ਦਿਲ ਤਾਂ ਆਪਾਂ ਖੋਹ ਰੱਖੀ, ਮੈਂ ਕੱਲ ਦਾ ਮਗਰ ਲੱਗਾ ਵੀ ਕਣਕ ਪੱਟਣੀ ਇਹਦੀ।
ਕੌਣ ਆ, ਕੌਣ ਬੰਦਾ, ਕੌਣ ਜਿਹਦੀ ਹੈਗੀ ਆ?
ਇਹ ਮੋਹਨ ਲਾਲ, ਮੋਹਨ ਲਾਲ ਡੀਪੂ ਵਾਲਾ ਜੀ, ਮੋਹਨ ਲਾਲ ਡੀਪੂ ਵਾਲਾ ਆ ਬੈਠਾ, ਠੀਕ ਹੈ।
ਕਿੱਥੇ ਆ ਡਿਪੋ ਵਾਲਾ?
ਮੈਂ ਹਾਰ ਕੇ ਬੰਦੇ ਨੂੰ ਪੰਜ ਸੌ ਰੁਪਏ ਦੇ ਕੇ ਗੱਡੀ ਵਿਖਾਈ, ਗੱਡੀ ਤਾਂ ਵੜ ਗਈ ਘਰੇ। ਮੈਂ ਸਹਿਜ ਮੱਠੇ ਮੈਂ ਗੱਡੀ ਲੋਡ ਹੋ ਗਈ।
ਤੁਸੀਂ ਪਹਿਲਾਂ ਗੱਲ ਦੱਸੋ ਪੂਰੀ ਵੀ ਕਣਕ। ਇੱਕ ਮਿੰਟ ਰੁਕ ਜਾਓ ਬਾਈ ਜੀ, ਇੱਕ ਮਿੰਟ ਰੁ- ਰੁਕ ਜਾਓ ਬਾਈ ਜੀ, ਇੱਕ ਮਿੰਟ। ਇਹ ਇਹ ਕੌਣ ਆ ਬਾਈ?
ਇਹ ਇਹ ਖਰੀਦਣ ਆਇਆ ਸੀ, ਉਹ ਬਾਦ ਨਾਲ ਖਰੀਦਿਆ ਹਰਾ ਨੇ ਆ ਭਈਏ ਨੇ ਮੰਨਿਆ ਮੈਂ ਦੋ ਸਾਲ ਹੋ ਗਏ ਖਰੀਦਣ ਨੂੰ, ਕਹਿੰਦਾ ਖਰੀਦਣ ਹੋ ਗਿਆ।
ਤੁਹਾਡਾ ਕੀ ਨਾਮ ਆ?
संतोष कुमार।
ਕਿੱਥੇ ਰਹਿੰਦੇ ਹੋ?
तेलमंडी भाई।
ਅੱਛਾ, ਇੱਥੇ ਕਿਵੇਂ ਆਏ ਹੋ?
बारदाना लेने के लिए।
ਕਿਹਦੇ ਕੋਲੋਂ?
बारदाना खरीदते हैं, ये नाम तो मालूम नहीं।
ਤੁਸੀਂ ਖਰੀਦਿਆ?
हाँ जी,
ਮੋਹਨ ਲਾਲ।
ਕਿਹੜੇ ਬੰਦੇ ਕੋਲੋਂ ਖਰੀਦਿਆ?
बारदाने खरीद। ये डिपू है ना, इनके मोहन लाल है, उनके पास बारदाना खरीदने खरीदने के लिए आए हैं।
ਬਾਰਦਾਨਾ, ਸਿਰਫ ਬਾਰਦਾਨਾ ਜਾਂ ਕਣਕ ਵੀ?
नहीं, बारदाना खरीदे।
ਕਿੰਨੀ ਕਿੰਨੀ ਕਿੰਨਾ ਲੈ ਕੇ ਗਏ ਹੋ?
बारदाना जैसे है, जिस तरह खाली होता है ना अभी इसको।
ਕਿੰਨੀਆਂ ਬੋਰੀਆਂ ਨੇ?
अभी तो ज़्यादा नहीं, पचास साठ बोरी है खाली।
ਪਹਿਲਾਂ ਵੀ ਲੈ ਕੇ ਗਏ ਹੋ?
हाँ, पहले दस दिन पहले भी पचास बोरी लेके गया हूँ यहाँ से।
ਅੱਛਾ, ਤੁਸੀਂ ਤਾਂ ਪੈਸੇ ਨਾਲ ਪੈਸੇ ਦੇ ਕੇ ਲੈ ਕੇ ਜਾਂਦੇ ਹੋ?
हाँ जी, हाँ जी।
ਕਿੰਨੇ ਚ ਦਿੰਦੇ ਹੋ, ਕਿੰਨੇ ਪੈਸੇ ਦਿੰਦੇ ਹੋ?
जैसे है ना, जैसे हिसाब होता है, जो साबुत बोरी है।
ਨਹੀਂ ਨਹੀਂ, ਕਿੰਨੇ ਦੀ ਬੋਰੀ ਪੈਂਦੀ ਆ?
हाँ जी, जो मतलब बोल तो रहा हूँ, जो साबुत बोरी है वो बीस रुपये का है, जो छोटा फटा वो दस का है, जो ज़्यादा फट जाता है वो पाँच रुपये का हिसाब, जैसा चीज़ होता है उस तरह।
ਕਿੰਨੀਆਂ ਬੋਰੀਆਂ ਲੈ ਕੇ ਜਾ ਚੁੱਕੇ ਇੱਥੋਂ ਅੱਜ ਤੱਕ ਇਹਦੇ ਕੋਲੋਂ?
तो यहाँ जैसे है ना, एक बार में जैसे सौ जितना गट्टे आता है ना वो हिसाब से होता है। जहाँ पे ये मतलब एक बार में ये ज़्यादा से ज़्यादा डेढ़ सौ गट्टे के, सौ का, डेढ़ सौ गट्टे का, जब जब कनक आता है ना तब डेढ़ सौ गट्टे का लगभग में देता है। हाँ जी, खाली नहीं, जब जब कनक आता है, कभी तीन महीने में आ जाता है, जैसे तीन महीने में आया।
ਹੂੰ ਛੇ ਛੇ ਮਹੀਨੇ ਬਾਅਦ ਲੈ ਜਾਂਦੇ ਹੋ? ਚਲੋ, ਤੁਸੀਂ ਤਾਂ ਪੈਸੇ ਦੇ ਕੇ ਉਹਨੂੰ ਲੈ ਕੇ ਜਾਂਦੇ ਹੋ, ਪਰ ਹੁਣ ਆਹ ਪਹਿਲਾਂ ਨਜ਼ਰ ਮਰਾ ਦਿਓ ਇੱਧਰ। ਆਹ ਇੱਕ ਮਿੰਟ ਰੁਕ ਜਾਓ ਜੀ। ਆਹ ਵੇਖ ਲਓ ਤੁਸੀਂ, ਇਹ ਕਣਕਾਂ, ਇਹ ਇਹ ਗੱਟੇ ਨੇ ਔਰ ਇਹ ਸਰਕਾਰੀ ਨੇ, ਇਹ ਗੱਟੇ ਅ, ਸਰਕਾਰੀ ਨੇ ਅ, ਜਿਹੜੇ ਆਉਂਦੇ ਨੇ। ਆਹ ਤੁਸੀਂ ਨਜ਼ਰ ਮਾਰ ਲਓ, ਪੰਜਾਬ ਸਰਕਾਰ ਤੁਸੀਂ ਵੇਖ ਸਕਦੇ ਹੋ ਦੋ ਹਜ਼ਾਰ ਚੌਵੀ ਪੱਚੀ, ਠੀਕ ਹੈ। ਔਰ ਇਹ ਗੱਟਿਆਂ ਦੇ ਵਿੱਚ ਜਿਹੜੀ ਕਣਕ ਆਉਂਦੀ ਆ, ਇਹ ਕਣਕ ਆ, ਇਹ ਉਹੀ ਕਣਕ ਆ ਜਿਹੜੀ ਗੱਟਿਆਂ 'ਚ ਆਈ ਆ?
ਹਾਂਜੀ ਹਾਂਜੀ, ਉਹੀ ਕਣਕ ਆ ਜੀ,
ਹਾਂਜੀ ਹਾਂਜੀ ਹਾਂਜੀ, ਉਹ ਵੀ ਉਹ ਵੀ ਲੋਡ ਕੀਤੀ,
ਸਰਕਾਰੀ ਆ ਇਹ।
ਸਰਕਾਰੀ ਕਣਕ ਹੈ ਜੀ, ਸਰਕਾਰੀ ਬੋਰੀਆਂ ਜੀ।
ਉਹ ਵੀ ਲੋਡ ਕੀਤੀ, ਉਹ ਵੀ ਸਰਕਾਰੀ ਆ। ਮੈਂ ਖੁਦ ਦੇਖਿਆ ਆ, ਮੈਂ ਖੁਦ ਦੇਖਿਆ ਆ ਕੇ ਇਹਨੂੰ।
ਆ ਵੀ ਇਹ ਵੀ ਲੋਡ। ਇਹ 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 ਰੇੜੇ ਵਾਲਾ ਕਿੱਧਰ ਗਿਆ ਉਹ ਜਿਹੜਾ ਹੁਣ ਗੱਲ
ਇਹ ਆਵੇ ਭਈਆ ਹੀ ਆ, ਇਹ
ਹਾਂ ਭਈਆ, ਇਹ
ਕਿੱਥੇ?
ਢਕੀ ਹੋਈ ਸੀ।
ਇਹ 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 ਫਿਰ ਕਿਉਂ ਉੱਪਰ ਕਿਉਂ ਲੱਦੀ ਹੋਈ ਹੈ?
ਜੀਰੇ ਫਿਰੋਜ਼ਪੁਰ ਵੇਚਣ ਜਾਂਦੇ।
ये बोला क्या यहाँ से ये घर पे अपना घर पे रखना है। ये बोला मैं यहाँ से चक्के हम जो डिपो जिनका है ना उनको बोला वो अपने घर पे ला, ला, रख, रखना है, वहाँ पे छाड़ देना मेरे को।
ਅੱਛਾ, ਤੁਸੀਂ ਇਹ ਕਣਕ ਲੱਦ ਕੇ ਛੱਡਣੀ ਸੀ ਕਿਤੇ?
हाँ, उसके घर पे।
ਕਿਹਦੇ ਘਰ 'ਚ?
जी डिप्पू वाले के जो मोहल्ला में।
ਅੱਛਾ, ਮਤਲਬ ਇੱਥੇ ਗੱਟੇ ਇਕੱਲੇ ਖਾਲੀ ਕੀਤੇ ਆ।
हाँ जी, खाली पहले हुआ है, जो थोड़ा बच्चा था ना वो बोला पलट लो और इसको घर पे छोड़ दो और बारदाना ले जाओ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਬਈ। ਮੇਰੇ ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਕਣਕ ਵੰਡੀ ਸਰਪੰਚ ਦੇ ਘਰੇ ਨੇ, ਪਰਚੀਆਂ ਕੱਟਦਾ ਸੀ। ਮੈਂ ਛੋਟੇ ਬਾਈ ਦੀ ਘਰ ਦੀ ਫੌਜ ਚ ਆ ਉਹ, ਉਹਦੀ ਕਣਕ ਆਉਂਦੀ ਪਹਿਲਾਂ, ਤੇ ਉਹਨੂੰ ਮੈਂ ਲੈ ਗਿਆ ਤੇ ਮੈਂ ਕਿਹਾ ਵੀ ਮੇਰੀ ਪਰਚੀ ਕੱਟ। ਇਹ ਮੈਨੂੰ ਕਹਿੰਦਾ ਵੀ ਪਰਚੀ, ਉਹਨੂੰ ਕਹਿੰਦਾ ਕਣਕ ਨਹੀਂ ਆਈ। ਮੈਂ ਕਿਹਾ ਤੂੰ ਹੱਥ ਲਾ ਕੇ ਦੇਖ ਲੈ ਵੀ ਆ ਗਈ, ਠੀਕ ਹੈ, ਨਹੀਂ ਠੀਕ ਹੈ। ਉਹਨੂੰ ਰੱਜਿਆ ਦਾਰੂ ਨਾਲ, ਜਦੋਂ ਕਣਕ ਵੰਡਦਾ ਜਾਂ ਪਰਚੀਆਂ ਕੱਟਦਾ ਦਾਰੂ ਰੱਜਿਆ ਹੁੰਦਾ ਏ। ਮੈਨੂੰ ਕਹਿੰਦਾ ਵੀ ਸਾਡੀ ਕੁੜੀ ਇੰਨਾ ਸੌ ਬੰਦਾ ਖੜਾ, ਕਹਿੰਦਾ ਪੱਟ ਲਾ ਜੋ ਪਟਣਾ ਤੇ, ਠੀਕ ਹੈ।
ਨਹੀਂ, ਹੁਣ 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 ਤੁਹਾਡੀ
ਮੇਰੇ ਗੱਲ ਕਰਨਾ। ਹੁਣ ਕੀ ਹੋਇਆ ਵੀ ਮੈਂ ਕੱਲ ਕੱਲ ਦਾ ਮਗਰ ਲੱਗਾ ਸੀ, ਮੈਂ ਕਣਕ ਆਈ ਦਸ ਦਸ ਕਿਲੋ ਪਰ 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 ਮੈਂਬਰ, ਅਸੀਂ ਚਾਰ ਮੈਂਬਰ ਆ, ਠੀਕ ਹੈ। ਪੰਦਰਾਂ ਕਿਲੋ ਪਰ ਮੈਂਬਰ ਦੇਣ ਦਿਆ, ਜਿਹਨੂੰ ਲੋਕਾਂ ਦੀਆਂ ਪਰਚੀਆਂ ਮੰਗਾਉਂਦਾ, ਆਧਾਰ ਕਾਰਡ ਦੇ ਮੰਗਾਉਂਦਾ, ਮੋਬਾਈਲ ਤੇ ਮੰਗਾਉਂਦਾ। ਆ ਗਰੀਬ ਜਨਤਾ ਕਹਿੰਦਾ ਪਰਚੀ ਲੈ ਕੇ ਆਧਾਰ ਕਾਰਡ ਲੈ ਗਿਆ ਉਹ, ਠੀਕ ਹੈ। ਹੁਣ ਕਣਕ ਨਹੀਂ ਜੀ ਕਿੱਥੇ, ਜੇ ਦ- ਪੰਜ ਜੀ ਆ ਦੋ ਮੈਂਬਰ ਨਾ ਜੀ ਨਾ, ਮੇਰੇ ਤਾਂ ਛੇ ਪੰਜ ਸਾਲ ਹੋ ਗਏ ਆ।
ਕਣਕ ਪੂਰੀ ਮਿਲਦੀ ਹੈ? ਤੁਹਾਨੂੰ ਨਹੀਂ ਮਿਲ ਰਹੀ ਹੁਣ? ਤੁਸੀਂ, ਤੁਹਾਡਾ ਕੀ ਨਾਮ ਆ?
ਮੈਂ ਸਾਬਕਾ ਸਰਪੰਚ ਗੁਰਮੇਲ ਸਿੰਘ ਹਾਂ ਜੀ, ਸੁਰ ਸਿੰਘ।
ਅੱਛਾ, ਇਹ ਕੀ ਮਸਲਾ ਗੁਰਮੇਲ ਜੀ, ਤੁਸੀਂ ਇੱਥੇ ਹੁਣ ਆਏ ਜੀ?
ਇਹ ਜੀ ਕਣਕ ਆ ਸਾਰੀ, ਇਹ ਪ੍ਰਾਈਵੇਟ ਆ। ਡੀਪੂ ਇਹ ਬੜੇ ਚਿਰਾਂ ਤੋਂ ਰੌਲਾ ਪੈਂਦਾ ਸਾਰੇ ਪਿੰਡ ਦੀ, ਜਿੱਥੇ ਕਿਸੇ ਦੇ ਪੰਜ ਜੀ ਉੱਥੇ ਦੋ ਜੀਆਂ ਦੀ ਪਰਚੀ ਕੱਟਦਾ, ਕਣਕ ਸਭ ਨੂੰ ਘੱਟ ਦਿੰਦਾ। ਜਿੱਥੇ ਪੰਦਰਾਂ ਕਿਲੋ ਦੇ ਹਿਸਾਬ ਨਾਲ ਪੰਤਾਲੀ ਕਿਲੋ ਬਣਦੀ ਆ, ਉਹਦੇ ਵਿੱਚੋਂ ਵੀ ਚਾਲੀ ਕਿਲੋ ਦੇ ਕਰਾ ਪੈਂਤੀ ਕਿਲੋ ਦਿੰਦਾ, ਪੰਜ ਸੱਤ ਕਿਲੋ ਫਿਰ ਵੀ ਇਹ ਘੱਟ ਦਿੰਦਾ। ਇਸ ਤਰ੍ਹਾਂ ਬੋਰੀਆਂ ਵੇਚ ਦਿੰਦਾ। ਆਹ ਪ੍ਰਾਈਵੇਟ ਕਣਕ ਆ ਤੁਹਾਡੇ ਸਾਹਮਣੇ। ਇਹ ਜਿਹੜਾ ਰੇਹੜੀ ਵਾਲਾ ਝੂਠ ਮਾਰਦਾ, ਇਹ ਕਣਕ ਜੀਰਾ ਜਾਂ ਫਿਰੋਜ਼ਪੁਰ ਜਾਂ ਤਲਵੰਡੀ ਵਿਕਣ ਵਾਸਤੇ ਚੱਲੀ ਆ।
ਪਹਿਲਾਂ ਵੀ ਕਦੇ ਤੁਹਾਨੂੰ ਸ਼ੱਕ ਹੈਗਾ ਵਿੱਚ ਹੀ ਕਦੇ?
ਪਹਿਲਾਂ ਬਹੁਤ ਆ ਜੀ, ਅਸੀਂ ਇਹਦੀ ਆਈ ਅਸੀਂ ਇਹਦਾ ਅੱਗੇ ਵੀ ਰਿਕਾਰਡ ਕਢਾ ਚੁੱਕੇ ਹਾਂ। ਉਦੋਂ ਵੀ ਇਹ ਮਿੰਨਤਾਂ ਕੱਢ ਕੇ ਮੈਂ ਇਸ ਤੋਂ ਬਾਅਦ ਵਿੱਚ ਪਿੰਡ ਵਾਲਿਆਂ ਨੇ ਕਿਹਾ ਚਲੋ ਇਹਨਾਂ ਨੂੰ ਜਾਣ ਦੇ, ਅੱਗੇ ਵੀ ਅਸੀਂ ਇਹਨੂੰ ਫੜਿਆ ਸੀ, ਇਹਦਾ ਰਿਕਾਰਡ ਵੀ ਅਸੀਂ ਕਢਾਇਆ ਸੀ। ਨਿਰਭੈ ਸਿੰਘ ਹੋਰ ਜ਼ਿਮੀਂਦਾਰਾਂ ਨੇ, ਮੈਂ ਵੀ ਵਿੱਚ ਨਾਲ ਸੀ, ਦਰਖਾਸਤ ਵੀ ਦਿੱਤੀ ਸੀ। ਉਹ ਕਢਵਾ ਕੇ ਅਸ ਇਹ ਫਿਰ ਸਾਰੇ ਪਿੰਡ ਨੂੰ ਇਕੱਠਾ ਕਰਕੇ ਤੇ ਇਹਨੇ ਮਿੰਨਤ ਤਰਲਾ ਕੀਤਾ ਵੀ ਇਦੋਂ ਬਾਅਦ ਵਿੱਚ ਮੈਂ ਨਹੀਂ ਕਰਦਾ, ਪਰ ਇਹ ਬਾਜ ਨਹੀਂ ਆਇਆ।
ਕੋਈ ਸ਼ਿਕਾਇਤ ਸ਼ਕੂਤ ਕੀਤੀ?
ਸ਼ਿਕਾਇਤ ਅਸੀਂ ਕੀਤੀ ਸੀ ਮਹਿਕਮੇ ਨੂੰ, ਕਰਦੇ ਆ ਮਹਿਕਮਾ ਰਲ ਮਿਲ ਜਾਂਦਾ ਜੀ। ਕੋਸੇ ਬੰਦੇ ਜਿਹੜੇ ਗਲਤ ਵੀ ਕਣਕ ਵੰਡਦਾ ਬੰਦਿਆਂ ਨੂੰ, ਬਿਨਾਂ ਕਾਰਡ ਤੋਂ ਵੀ ਇਹ ਦਿੰਦਾ, ਉਹਨਾਂ ਬੰਦਿਆਂ ਤੋਂ ਇਹ ਸਾਈਨ ਕਰਵਾ ਲੈਂਦਾ, ਕਹਿ ਦਿੰਦੇ ਵੀ ਕਣਕ ਜਿਹੜੀ ਸਹੀ ਢੰਗ ਨਾਲ ਵਰਤਦਾ। ਇਸ ਕਰਕੇ ਡੀਪੂ ਮਹਿਕਮੇ ਵਾਲੇ ਜਾਂ ਡੀਐਫਐਫ ਕੋਈ ਵੀ ਇੱਥੇ ਕਾਰਵਾਈ ਨਹੀਂ ਕਰਦਾ।
ਬਿਲ ਬਿਲ ਬਿਲਕੁਲ ਬਿਲਕੁਲ। ਮੈਂ ਇੱਥੇ ਅ, ਬੀਬੀਆਂ ਬੈਠੀਆਂ ਸੀਗੀਆਂ ਅ, ਸੜਕ ਤੇ, ਸੜਕ ਸੜਕ ਤੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੋਈ ਅ, ਗਾਲ ਗਾਲ ਗੋਲ ਨਾ, ਗਾਲ ਨਾ ਕੋਈ ਕੱਢਿਆ ਜੇ, ਥੋੜਾ ਜਿਹਾ ਪਿਆਰ ਨਾਲ ਬੋਲੇ।
ਜਿਹੜਾ ਪਰਚੀ ਕਰਦੇ
ਗੱਲ ਦੱਸੋ ਕੀ ਪ੍ਰੋਬਲਮ ਕੀ ਆ?
ਸਾਨੂੰ ਸਰਕਾਰ ਦੱਸੋ ਕਣਕ ਨਹੀਂ ਦਿੰਦੇ ਆ?
ਹੂੰ
ਸਰ ਸਰਕਾਰ ਨੂੰ ਪੁੱਛੋ, ਕੰਨਾ ਸਰਪੰਚਾਂ ਚ ਕੰਨਾ ਮਿਲਦਾ, ਹੁਣ ਇੱਕ ਜਣੇ ਕੰਨਾ ਦੇ ਅਸੀਂ ਸਾਲ ਇੱਕ ਪੰਦਰਾਂ ਕਿਲੋ ਕੰਨਾ ਖਾਂਦੇ ਆ। ਇਹ ਜਿਹੜਾ ਮਿਲ ਕੇ ਖਾ ਲੈਂਦੇ, ਮੁੜ ਕੇ ਧਰਨਾ ਲਾ ਕੇ ਵੇ- ਵੇਚ ਆਉਂਦੇ ਆ।
ਵੇਚ ਆਉਂਦੇ ਬਾਅਦ।
ਹਾਂ, ਮੁੜ ਕੇ ਤੇ ਅਸੀਂ ਧਰਨਾ ਲਾਏ ਆ, ਸਾਨੂੰ ਕੰਨਾ ਚਾਹੀਦੇ ਆ। ਵੋਟਾਂ ਲੈਣ ਸਰਕਾਰ ਨੂੰ ਹੋ ਜਾਂਦੀ, ਸਾਨੂੰ ਵੋਟਾਂ ਦੇ, ਵੋਟਾਂ ਦੇ, ਤੇ ਹੁਣ ਉਹਨਾਂ ਨੂੰ ਵੋਟਾਂ ਹੁੰਦੇ ਨਹੀਂ।
ਤੇ ਹੁਣ ਵੀ ਹੁਣ ਵੀ ਵੋਟਾਂ ਹੀ ਨੇ।
ਹੁਣ ਹੀ ਵੋਟਾਂ ਤਾਂ ਹੁਣ ਸਾਨੂੰ ਦੇ ਪਰਚੀ ਸਾਰੇ ਜੀ ਕੰਨਾ ਪਾਏ ਨਾ, ਛੇਤੀ ਛੇਤੀ ਪਵਾਏ ਨਾ, ਤੇ ਇਹ ਇਹ ਇਕੱਲੇ ਸਾਰੇ ਸਾਲ ਸਾਲ ਖਾ ਜਾਂਦੇ ਕੰਨਕ। ਜਿਹੜਾ ਪਰਚੀ ਕਰਦੇ ਉਹ ਵੀ ਖਾਂਦੇ ਕੰਨਕ।
ਤੁਹਾਨੂੰ ਮਿਲਦੀ ਮਾਤਾ ਕਿ ਨਹੀਂ? ਇੱਕ ਮਿੰਟ ਰੁਕ ਜਾਓ ਬਾਈ ਜੀ।
ਤਾਂ ਸਾਨੂੰ ਛਿਆਂ ਜੀਆਂ ਦੇ ਨਹੀਂ ਮਿਲਦੀ।
ਹਾਂ, ਕੰਮ ਤੁਸੀਂ ਕੀ ਕਰਦੇ ਜੀ ਕੰਮ?
ਹਾਂ, ਅਸੀਂ ਵੀ ਆਹ ਹੀ ਮਜ਼ਦੂਰੀ ਮਜ਼ਦੂਰੀ ਕਰਦੇ ਹਾਂ ਅਸੀਂ ਵੀ। ਹਾਂ, ਅੰਨ ਛਿਆਂ ਜੀਆਂ ਦੀ ਸਾਡੀ ਵਾਹਵਾ ਟਾਈਮ ਤੋਂ ਨਹੀਂ ਮਿਲਦੀ, ਕਿਤੇ ਕਿਤੇ ਜੀ ਸਾਰੇ ਕੱਟ ਲੈਂਦੇ ਆ।
ਤੁਹਾਨੂੰ ਨਹੀਂ ਮਿਲਦੀ ਕੀ? ਕਿੰਨੇ ਟਾਈਮ ਤੋਂ ਨਹੀਂ ਮਿਲ ਰਹੀ? ਅੱਛਾ, ਹੋਰ ਕਿਹਨੂੰ, ਹੋਰ ਕਿੰਦੀ ਪ੍ਰੋਬਲਮ ਹੈ?
ਹਾਂ, ਸਾਨੂੰ ਵੀ ਤਿੰਨਾਂ ਜੀਆਂ ਦੀ ਮਿਲਦੀ ਜੀ, ਹੁਣ ਦੋ ਦੀ ਦਿੱਤੀ ਇਹਨੇ।
ਅੱਛਾ, ਤੁਹਾਡੀ
ਸਾਡੀ ਤਿੰਨਾਂ ਚਾਰਾਂ ਜੀਆਂ ਦੀ ਹੈ ਤੇ ਦੋ ਦੀ ਮਿਲਦੀ ਹੈ, ਦੋ ਦੀ ਮਿਲਦੀ।
ਤਿੰਨਾਂ ਜੀਆਂ ਦੀ ਨਹੀਂ ਮਿਲਦੀ ਵੀਰੇ, ਦੋਵਾਂ ਦੀ ਮਿਲਦੀ ਆ, ਉਹ ਵੀ ਕੱਟ ਦਿੰਦੀ ਵਿੱਚੋਂ, ਕਹਿ ਦਿੰਦੀ ਆਏ ਆ ਜੋ ਆ, ਮੰਦਾ ਚੰਗਾ ਬੋਲਦੀ ਐ।
ਹੋਰ ਵੀ ਤੁਹਾਡੀ ਵੀ,
ਦੋ ਜੀਆਂ ਦੀ ਮਿਲਦੀ, ਇੱਕ ਦੀ ਮਿਲਦੀ ਨਹੀਂ।
ਮੁੜ ਕੇ ਪਤਾ ਕੀ ਕਹਿੰਦੇ? ਸਾਨੂੰ ਵਿਗਾੜੂ ਕੌਣ?
ਯਾਨੀ ਕਿ
ਮੁੜ ਕੇ ਕਹਿੰਦੇ ਸਾਨੂੰ ਕੁਛ ਨਾ ਕੁਛ ਵਿਗਾੜ ਸਕਦੇ ਆ, ਆਏਂ ਕਹਿੰਦੇ ਸਾਨੂੰ ਕੁਛ ਨਾ ਕੁਛ ਵਿਗਾੜ।
ਧਮਕੀਆਂ ਦਿੰਦੇ ਅੱਗੋਂ।
ਹਾਂ ਹਾਂ, ਕਹਿੰਦੇ ਕਹਿੰਦੇ ਜਿੰਨਾ ਮਰਜ਼ੀ ਕਰ ਲਓ ਪੱਤਰਕਾਰ, ਸਾਨੂੰ ਕੁਛ ਨਾ ਕੁਛ ਵਿਗਾੜ ਸਕਦੇ ਆ। ਉਹ ਆਏਂ ਬੋਲਦੇ।
ਪੁੱਛ ਲੈਂਦੇ ਹਾਂ ਅਸੀਂ, ਪੁੱਛ ਲੈਂਦੇ ਹਾਂ ਅਸੀਂ ਉਹਨਾਂ ਨੂੰ, ਉਹਨਾਂ ਨੂੰ ਵੀ ਪੁੱਛ ਲੈਂਦੇ।
ਹਾਂਜੀ ਹਾਂ, ਆਏਂ ਬੋਲਦੇ ਆ।
ਇੱਕ ਮਿੰਟ ਚੁੱਪ ਕਰ ਜਾਓ, ਪੁੱਛ ਲੈਂਦੇ ਉਹਨਾਂ ਨੂੰ ਵੀ। ਹੁਣ ਇਹ ਸਵਾਲ ਸਵਾਲ ਇਹ ਆ ਕਿ ਜਿਹੜੀ ਗਰੀਬਾਂ ਦੀ ਕਣਕ ਆਉਂਦੀ ਆ, ਕੋਈ ਪੰਦਰਾਂ ਕਿਲੋ ਜਾਂ ਵੀਹ ਕਿਲੋ ਜਾਂ ਪੱਚੀ ਕਿਲੋ ਜਿੰਨੀ ਵੀ ਆ, ਉਹ ਸਾਰੀ ਕਣਕ ਜਿਹੜੀ ਆ, ਇੱਕ ਤਾਂ ਇਹ ਕਹਿੰਦੇ ਵੀ ਉਹ ਘੱਟ ਦਿੱਤੀ ਜਾਂਦੀ ਆ, ਇੱਕ ਇਹ ਕਹਿੰਦੇ ਵੀ ਜਿਨ੍ਹਾਂ ਦੇ ਪੰਜ ਜੀ ਆ ਜਾਂ ਛੇ ਜੀ ਆ, ਉਹਨਾਂ ਚੋਂ ਕਿਸੇ ਨੂੰ ਅੱਧੇ ਜੀਆਂ ਨੂੰ, ਕਿਸੇ ਨੂੰ ਇੱਕ ਨੂੰ, ਕਿਸੇ ਨੂੰ ਦੋ ਨੂੰ, ਸਾਰਿਆਂ ਦੀ ਇਹ ਪ੍ਰੋਬਲਮ, ਕਈਆਂ ਨੂੰ ਮਿਲਦੀ ਤੱਕ ਨਹੀਂ ਗੀ।
ਕਈਆਂ ਦੀ ਪਰਚੀ ਨਹੀਂ ਕੱਟਦਾ।
ਤਾਂ ਹੁਣ ਇਹਨਾਂ ਨੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਕਣਕ ਵੇਚਦੇ ਨੇ, ਤਾਂ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਇਹ ਗੱਟੇ ਫੜ ਲਏ ਨੇ, ਇਹ ਬੋਰੀਆਂ ਫੜ ਲਈਆਂ ਨੇ ਕਣਕ ਦੀਆਂ ਇੱਥੇ ਸ਼ਰੇਆਮ, ਔਰ ਇੱਧਰ ਆ ਰੇੜੇ ਤੇ ਲੱਦ ਕੇ ਵੇਚਣ ਦੀ ਜਿਹੜੀ ਕੋਸ਼ਿਸ਼ ਸੀ। ਹੁਣ ਇਹ ਪਤਾ ਨਹੀਂ ਵੀ ਪਹਿਲਾਂ ਟਰੱਕ ਵੇਚ ਲਏ ਨੇ, ਪਹਿਲਾਂ ਟਰਾਲੀਆਂ ਵੇਚ ਲਈਆਂ ਨੇ ਭਰ ਕੇ, ਜਾਂ ਫਿਰ ਇਹੀ ਨੇ, ਔਰ ਇੱਥੋਂ ਕੀ ਕੀਤਾ ਜਾਂਦਾ ਕੀ ਨਹੀਂ ਕੀਤਾ ਜਾਂਦਾ, ਹੁਣ ਇਹ ਤਾਂ ਡੀਪੂ ਵਾਲਾ ਹੀ ਦੱਸ ਸਕਦਾ ਜਾਂ ਫਿਰ ਮਹਿਕਮਾ ਦੱਸ ਸਕਦਾ। ਡੀਪੂ ਹੋਲਡਰ ਵੀ ਇੱਥੇ ਹੀ ਹੈਗੇ ਨੇ, ਇੱਥੇ ਉਹਨਾਂ ਨਾਲ ਵੀ ਗੱਲਬਾਤ। ਬਾਈ ਜੀ, ਤੁਸੀਂ ਡੀਪੂ ਹੋਲਡਰ ਹੈਗੇ ਜੇ?
ਬਾਊ ਜੀ ਬੈਠੋ।
ਤੁਸੀਂ ਡੀਪੂ ਹੋਲਡਰ ਜੇ?
ਹਾਂਜੀ, ਮੇਰਾ ਨਾਮ ਮੋਹਨ ਲਾਲ ਜੀ।
ਕੀ ਨਾਮ ਤੁਹਾਡਾ ਜੀ? ਕੀ ਚੱਕਰ ਪੈ ਗਿਆ ਆਹ ਰੌਲਾ?
ਇਹ ਚੱਕਰ ਕੋਈ ਨਹੀਂ ਗਿਆ ਜੀ, ਜਿੰਨਾਂ ਦੀ ਮੈਂ ਪਰਚੀਆਂ ਕੱਟੀਆਂ ਇਹਨਾਂ ਇਹਨਾਂ ਨੂੰ ਬਾਊ ਜੀ ਜਾਰੇ ਪਾਸੇ ਕਰੋ, ਠੀਕ, ਫੇਰ ਗੱਲ ਹੋਣਾ ਆਪਣੀ ਵੀ ਜਿੰਨਾਂ ਦੀ ਆਪਾਂ ਮਸ਼ੀਨ ਪਰਚੀ ਆਟੋਮੈਟਿਕ ਕੱਢਦੀ ਜਿਹੜੀ ਕੱਢਦੀ ਆ, ਜੇ ਤਿੰਨ ਜੀ ਤਿੰਨਾਂ ਦੀ ਆਈ, ਜੇ ਛੇ ਜੀ ਛੇਆਂ ਦੀ ਆਈ ਆ, ਜੇ ਚਾਰ ਜੀ ਚਾਰ ਨੂੰ ਚਾਵਣੀ ਕਣਕ ਆਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸੀਂ ਇਹਨਾਂ ਨੂੰ ਕਣਕ ਉਹ ਨਹੀਂ ਦੇਤੀ ਜਨਾਬ ਜਿਹੜੀ ਬਣਦੀ ਸੀ। ਇਹ ਬਾਕੀ ਜਿਹੜੇ ਗੱਟੇ ਸੀ ਨਾ, ਇਹ ਮੈਂ ਭਈਏ ਨੂੰ ਆਖਿਆ ਤੂੰ ਮੇਰੇ ਘਰੇ ਖਾ, ਇਹ ਛੱਡ ਆ, ਦੂਜੇ ਗੱਟਿਆਂ ਕਣਕ ਪਾ ਕੇ। ਠੀਕ ਆ ਜੀ। ਇਹ ਆਹ ਆਹ ਗੱਲ ਪੱਤਰਕਾਰ।
ਤੁਹਾਡੇ ਘਰੇ ਛੱਡਣ ਚੱਲੇ ਸੀ ਤੇ ਉਹ ਕਹਿੰਦਾ ਵੀ ਗੱਟੇ ਵੇਚਦੇ ਹਰ ਵਾਰੀ ਮੈਨੂੰ, ਉਹ ਆ ਕਹਿੰਦਾ ਰੇੜਿਆ ਉਹ ਵੇਚਣੇ ਹੁੰਦੇ ਆ, ਕਣਕ ਵੀ ਵੇਚਦੇ ਹੋ?
ਹਾਂ, ਸਾਡੇ ਘਰੇ। ਕਿਹੜਾ ਉਹ ਗੱਟੇ ਖਾਲੀ ਨਹੀਂ, ਖਾਲੀ ਗੱਟੇ ਵੇਚਣੇ ਨਾ। ਹਾਂ ਹਾਂ, ਨਾ ਨਾ, ਕਣਕ ਸਾਹਿਬ ਬਾਅਦ ਮਿਲਦੀ ਪਤਾ ਕਰੋ ਜੀ ਕਣਕ ਮਿਲ ਇਹ ਇਹ- ਹਾਂ, ਇਹ ਇਹ ਨਜਾਇਜ਼ ਦੋਸ਼ ਆ ਜੀ।
ਪਿੰਡ ਵਾਲੇ ਦੋਸ਼ ਲਾਈ ਜਾਂਦੇ ਵੀ ਕਣਕ ਵੇਚਦੇ ਨੇ। ਹੂੰ ਜੇ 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 ਕੋਈ ਇਨਕੁਆਇਰੀ ਹੋਈ ਤਾਂ ਮਤਲਬ ਤੁਸੀਂ ਆਪਦੇ ਸਬੂਤ ਦਿਓਗੇ?
ਜਾਂ ਇਹ ਫਰਕ ਨੂੰ ਬੰਦਾ ਪਕੜਾਓ ਜਿਹਨੂੰ ਕਣਕ ਨਹੀਂ ਮਿਲੀ। ਹਾਂ ਹਾਂ, ਦਿਆਂਗੇ ਜੀ।
ਬਿਲਕੁਲ।
ਹਾਂ, ਹੋਰ ਦੱਸੋ।
ਹੂੰ ਤਾਂ ਵੱਡੀ ਗੱਲ ਇਹ ਆ ਹੁਣ, ਕਿਉਂਕਿ ਇਹ ਤਾਂ ਹੁਣ ਇਨਕੁਆਇਰੀ ਦੌਰਾਨ ਹੀ ਪਤਾ ਲੱਗ ਸਕਦਾ ਹੈ ਵੀ ਇਹ ਕਣਕ ਕਿੱਥੇ ਗਈ, ਕਿਉਂਕਿ ਪਿੰਡ 'ਚ ਕੈਮਰੇ ਵੀ ਲੱਗੇ ਹੋਣਗੇ ਪਿੰਡ ਵਾਲੇ, ਕਿਉਂਕਿ ਇੰਨੇ ਲੋਕ ਪਿੰਡ ਵਾਲੇ ਜੇ ਇਕੱਠੇ ਹੋ ਕੇ ਇਹ ਗੱਲ ਕਹਿ ਰਹੇ ਨੇ, ਔਰ ਮੌਕੇ ਤੇ ਰੇੜਾ ਇਹਨਾਂ ਨੇ ਘੇਰਿਆ ਹੈ, ਇਹਨਾਂ ਨੇ ਰੇੜਾ ਘੇਰਿਆ ਹੈ, ਔਰ ਇਹਨਾਂ ਨੇ ਇਹ ਕਣਕ ਕਿੱਥੇ ਜਾ ਰਹੀ ਸੀ।
ਡੀਪੂ ਹੋਲਡਰ ਸੱਚ ਬੋਲ ਰਿਹਾ, ਝੂਠ ਬੋਲ ਰਿਹਾ, ਇਹ ਤਾਂ ਹੁਣ ਉਹ ਜਾਣਦਾ, ਪਰ ਇਹ ਕਣਕ ਦੂਜੇ ਗੱਟੂਆਂ 'ਚ ਪਾ ਕੇ ਕਿੱਥੇ ਲੈ ਕੇ ਜਾਣੀ ਸੀ, ਕਿੱਥੇ ਵੇਚਣੀ ਸੀ, ਇਹ ਸਾਰੀ ਗੱਲ ਜਿਹੜੀ ਆ ਇਹ ਸਾਫ਼ ਹੋਣੀ ਚਾਹੀਦੀ ਆ। ਇਹ ਤਸਵੀਰ ਸਾਰੀ ਸਾਫ਼ ਹੋਣੀ ਚਾਹੀਦੀ ਆ। ਪਹਿਲਾਂ ਕਿੰਨੀ ਵਾਰੀ ਵੇਚੀ ਆ, ਨਹੀਂ ਵੇਚੀ ਆ, ਕੀ ਪੂਰੀ ਕਹਾਣੀ ਆ, ਇਹ ਮਹਿਕਮੇ ਵਾਲਿਆਂ ਨੂੰ ਜਿਹੜੀ ਆ ਇਸ ਦੀ ਜਾਂਚ ਕਰਨੀ ਚਾਹੀਦੀ ਆ। ਕਥਿਤ ਦੋਸ਼ ਇੱਥੇ ਪਿੰਡ ਦੇ ਲੋਕ ਬਹੁਤ ਸਾਰੇ ਮੌਜੂਦ ਨੇ ਜਿਨ੍ਹਾਂ ਦੇ ਕਥਿਤ ਦੋਸ਼ ਇਹ ਨੇ ਕਿ ਸਾਡੀ ਹਰ ਵਾਰ ਇਵੇਂ ਹੁੰਦਾ ਹੈ, ਘੱਟ ਦਿੱਤੀ ਜਾਂਦੀ ਹੈ ਕਣਕ, ਅ, ਘੱਟ ਦੇ ਨਾਲ ਨਾਲ ਕਈ ਲੋਕਾਂ ਨੂੰ ਨਹੀਂ ਦਿੱਤੀ ਜਾਂਦੀ, ਕਈਆਂ ਨੂੰ ਅ, ਤਿੰਨ ਚਾਰ ਜੀਆਂ ਚੋਂ ਇੱਕ ਅੱਧੇ ਜੀ ਨੂੰ ਦਿੱਤੀ ਜਾਂਦੀ, ਜਾਣੀ ਕਿ ਕੱਟ ਵੱਢ ਕਰਕੇ ਦਿੱਤੀ ਜਾਂਦੀ ਆ। ਪਰ ਦੂਜੇ ਪਾਸੇ ਡਿਪੂ ਹੋਲਡਰ ਦਾ ਵੀ ਪੱਖ ਤੁਸੀਂ ਸੁਣਿਆ। ਪਰ ਹੁਣ ਵੱਡਾ ਸਵਾਲ ਇਹ ਆ ਡੀਐਫਸੀ ਮਹਿਕਮੇ ਦੇ ਲਈ ਵੀ ਆਹ ਕਣਕ ਕਿੱਥੇ ਚੱਲੀ ਸੀ, ਆਹ ਕਣਕ ਜਿਹੜੀ ਆ ਇਹ ਵਾਕਿਆ ਘਰੇ ਚੱਲੀ ਸੀ ਜਾਂ ਵਿਕ ਚੁੱਕੀ ਆ? ਔਰ ਦੂਜੀ ਗੱਲ, ਜਿਹੜੇ ਗੱਟੂ, ਉਹ ਕਹਿੰਦਾ ਇੱਥੇ ਰੇੜੇ ਵਾਲੇ ਨੇ ਬੋਲਿਆ ਵੀ ਗੱਟੂ ਮੈਂ ਖਰੀਦ ਕੇ ਜਾਣਾ, ਵੇਚ ਸਕਦੇ ਆ, ਨਹੀਂ ਵੇਚ ਸਕਦੇ ਲੀਗਲੀ ਤੌਰ ਤੇ, ਇਹ ਵੀ ਜਾਂਚ ਹੋਣੀ ਚਾਹੀਦੀ ਹੈ ਇਸ ਗੱਲ ਦੀ ਔਰ ਇਸ ਪਿੰਡ ਦੇ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਇਹੀ ਅਪੀਲ ਆ। ਬਾਕੀ ਕਥਿਤ ਦੋਸ਼ ਜਿਹੜੇ ਨੇ ਉਹ ਇਹਨਾਂ ਲੋਕਾਂ ਨੇ ਲਾਏ ਨੇ। ਫਿਲਹਾਲ ਦੀ ਘੜੀ ਅਗਰ ਕੋਈ ਵੀ ਧਿਰ ਇਹਦੇ ਉੱਪਰ ਕੋਈ ਆਪਣਾ ਪੱਖ ਰੱਖਣਾ ਚਾਹੁੰਦੀ ਆ ਤਾਂ ਸਕਰੀਨ ਤੇ ਦਿੱਤੇ ਨੰਬਰਾਂ ਜਾਂ ਈਮੇਲ ਆਈਡੀ ਤੇ ਆਪਣਾ ਪੱਖ ਰੱਖ ਸਕਦੇ ਆ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।